ਤੇ ਮੁੰਡੇ ਜੱਟਾਂ ਦੇ ਆਉਂਦੇ ਨੇ ਦੇਖਣ ਥ੍ਰੀ ਵੀ ਟੂ ਚ ਪਟੋਲੇ। ਆਜੋ ਜੀ ਖਵਾਈਏ ਤੁਹਾਨੂੰ ਪਾਣੀ ਦੇ ਗੋਲੇ। ਮੰਤਰੀ ਨਾ ਕਰੇ ਡਿਮਾਂਡਾਂ ਪੂਰੀਆਂ, ਲੱਗਣੇ ਹੀ ਨੇ ਧਰਨੇ। ਮੈਂ ਗੋਲ ਗੱਪੇ ਦਾ ਖਵਾਦਾ, ਕਿੱਥੋਂ ਕੁੜੀਆਂ ਦੇ ਨਖਰੇ ਪੂਰੇ ਕਰਨੇ।
ਕੁੜੀਆਂ ਖੜੀਆਂ, ਉਹਨਾਂ ਨੇ ਗੁੱਸਾ ਕਰ ਜਾਣਾ, ਕਹਿਣਾ
ਨਹੀਂ ਕੁੜੀਆਂ ਨੇ ਗੋਲ ਗੱਪੇ ਤਾਂ ਖਵਾਏ ਦੇਣੇ ਅਸੀਂ, ਤਾਂ ਹੀ ਤਾਂ ਅਸੀਂ ਸੂਜੀ ਵਾਲੇ ਨਹੀਂ ਰੱਖੇ।
ਇਹ ਇਹ ਇਹਦਾ ਚ ਕੀ ਫਰਕ ਹੁੰਦਾ ਵੀ ਸੂਜੀ ਵਾਲੇ ਤੇ ਦੂਜਿਆਂ 'ਚ?
ਵੀਰੇ ਨਖਰੇ ਬਹੁਤ ਮਾਰਦੀਆਂ ਕੁੜੀਆਂ, ਕੀ ਕਰੀਏ। ਆਪਣੀ ਇੱਛਾ ਸੀ ਘਰਦਿਆਂ ਦੇ ਨਾਲ ਰਹਿ ਕੇ ਕੁਛ ਨਾ ਕੁਛ ਕਰਨਾ, ਤਾਂ ਇਹ ਸਟਾਰਟ ਨੌਕਰੀ ਕਰਦੇ ਕਰਦੇ ਜੀ ਨਾਲ ਨਾਲ ਇਹ ਸਟਾਰਟ ਕੀਤਾ ਸੀਗਾ।
ਠੀਕ ਹੈ।
ਤੇ ਹਾਂ, ਅੱਜ ਅਸੀਂ ਸਕਸੈਸ ਹੋ ਗਏ ਹਾਂ ਤੇ ਬਹੁਤ ਖੁਸ਼ ਹਾਂ ਇੱਥੇ।
ਇੱਕ ਤਾਂ ਡੱਬੇ 'ਚ ਪੈਸੇ ਡਿੱਗਦੇ ਰਹਿੰਦਾ, ਦੂਜੇ ਪਾਸੇ ਲੰਬੂ ਬੋਲਦਾ ਰਹਿੰਦਾ ਹੈ ਨਾ। ਸੋ ਅਸਲ ਦੇ ਵਿੱਚ ਲੰਬੂ ਰੱਖਿਆ ਹੋਇਆ।
ਲੰਬੂ ਲੰਬੂ ਦਾ ਰੱਖਿਆ ਜੀ ਇੱਥੇ, ਆਪਾਂ ਲੰਬੂ ਕੰਮ ਤੇ ਰੱਖਿਆ।
ਕੰਮ ਕੋਈ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਅਸਲ ਦੇ ਵਿੱਚ ਕਹਿਣੀਆਂ ਗੱਲਾਂ ਸੌਖੀਆਂ ਪਰ ਕਰਨੀਆਂ ਉਨੀਆਂ ਹੀ ਔਖੀਆਂ। ਪਰ ਮੈਂ ਅੱਜ ਤੁਹਾਨੂੰ ਉਸ ਨੌਜਵਾਨ ਨਾਲ ਮਿਲਾ ਰਿਹਾ ਜਿਹਨੇ B.Tech ਕੀਤੀ ਹੈ ਸਿਵਲ ਇੰਜੀਨੀਅਰਿੰਗ ਦੀ ਸਵਾਈਡ ਤੋਂ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਅੱਜ ਆਪਾਂ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸਟੱਡੀ ਪੂਰੀ ਕੀਤੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਪੈਂਡੇਮਿਕ ਆ ਗਿਆ। ਉਸ ਤੋਂ ਬਾਅਦ ਉਹਨੇ ਆਪ ਦਾ ਬਿਜ਼ਨਸ ਸ਼ੁਰੂ ਕੀਤਾ ਤੇ ਫਿਲਹਾਲ ਉਹ ਆਪ ਦਾ ਜਿਹੜਾ ਕੰਮ ਆ ਜਿਹੜਾ ਉਹ ਕਰ ਰਿਹਾ। ਕਿਹੋ ਜਿਹਾ ਐਕਸਪੀਰੀਅੰਸ ਰਿਹਾ, ਕਿੱਦਾਂ ਦੀ ਜ਼ਿੰਦਗੀ ਚੱਲ ਰਹੀ ਆ, ਗੱਲ ਕਰਦੇ ਆ। ਕੀ ਹਾਲ ਆ ਗੁਰਕੀਰਤ?
ਬਹੁਤ ਵਧੀਆ ਜੀ।
ਆ ਕਿੱਧਰਲੇ ਪਾਸੇ ਇੰਜੀਨੀਅਰ, ਕਿੱਧਰਲੇ ਪਾਸੇ ਗੋਲ ਗੱਪੇ, ਇਹ ਕੰਬੀਨੇਸ਼ਨ ਕਿਹੜੇ ਪਾਸੇ ਦੀ ਆਇਆ ਫਿਰ?
ਇਹ ਕੰਬੀਨੇਸ਼ਨ ਜੀ ਬਿਜ਼ਨਸ ਦਾ, ਇਹਦੇ 'ਚ ਇੰਜੀਨੀਅਰਿੰਗ ਦਾ ਕੋਈ ਉਹ ਨਹੀਂ ਹੈ।
ਅੱਛਾ,
ਇੰਜੀਨੀਅਰਿੰਗ ਤਾਂ ਕਹਿੰਦੇ ਨੇ ਕਿ ਘਰ ਦੇ ਪ੍ਰੈਸ਼ਰ 'ਤੇ ਕਰ ਲਈਦੀ ਹੈ, ਤੇ ਉੱਦਾਂ ਹੀ ਅਸੀਂ ਕਰ ਲਈ ਸੀਗੀ।
ਹਾਂ।
ਹਾਂ, ਲੋਕ ਕਹਿੰਦੇ ਕਿ ਇੰਜੀਨੀਅਰਿੰਗ ਬਹੁਤ ਜ਼ਰੂਰੀ ਹੈ, ਸਟੱਡੀਜ਼ ਕੰਟੀਨਿਊ ਰੱਖੋ।
ਨਹੀਂ ਫਿਰ ਹੁਣ ਮੰਨ ਲਾ ਜਦੋਂ ਤੂੰ ਸਿਵਲ ਇੰਜੀਨੀਅਰ ਦੇ ਫਾਰਮੂਲੇ ਲਾਉਣਾ, ਜਦੋਂ ਗੋਲ ਗੱਪੇ ਬਣਾਉਣਾ ਜਾਂ ਪਾਨਪੁਰੀ ਬਣਾਉਣਾ ਹੋਵੇ, ਜਾਂ ਫਿਰ ਉਹ ਚੀਜ਼ਾਂ ਬੰਦੇ ਨੂੰ ਐਂ ਲੱਗਦਾ ਯਾਰ ਵੀ ਪੜ੍ਹ ਕਿਹੜੇ ਲਏ ਤੇ ਕੰਮ ਕਿਹੜੇ ਪੈ ਗਏ।
ਮਿੱਠਾ ਗਿਆ ਵੀਰੇ, ਕੰਮ ਨਾ ਕੋਈ ਛੋਟਾ ਵੱਡਾ ਨਹੀਂ,
ਅੱਛਾ
ਤੇ ਕੰਮ ਦੀ ਇੱਛਾ ਬਹੁਤ ਸੀਗੀ ਆਪਣਾ ਕੋਈ ਕੰਮ ਕਰਨਾ।
ਅੱਛਾ
ਇੰਜੀਨੀਅਰਿੰਗ ਇੱਦਾਂ ਹੈ ਕਿ ਇੰਜੀਨੀਅਰਿੰਗ ਤੋਂ ਬਾਅਦ ਤਾਂ ਜੀ ਨੌਕਰੀਆਂ ਹੀ ਰਹਿ ਜਾਂਦੀਆਂ, ਨੌਕਰੀਆਂ ਵੀ ਕਰਕੇ ਦੇਖੀਆਂ ਤੇ ਨੌਕਰੀਆਂ ਦੇ ਵਿੱਚ ਲੱਗਿਆ ਨਹੀਂ ਕਿ ਹਾਂ ਕਿ ਸਾਡੀ ਸੰਤੁਸ਼ਟੀ ਹੈਗੀ ਹੈ ਆਪਣੀ।
ਅੱਛਾ, ਹੂੰ,
ਸਰ ਮਿਕਸ ਵਨ। ਤੇ ਉੱਦਾਂ ਹੀ ਜਿੱਦਾਂ ਕਿ ਸਾਰੇ ਅੱਜ ਕੱਲ੍ਹ ਮੁੰਡੇ ਆਪਣਾ ਦੇਖਿਆ ਯੂਥ ਸਾਰਾ ਬਾਹਰ ਜਾਈ ਜਾਂਦਾ,
ਹਾਂ,
ਆਪਣੀ ਇੱਛਾ ਸੀਗੀ ਘਰਦਿਆਂ ਦੇ ਨਾਲ ਰਹਿ ਕੇ ਕੁਛ ਨਾ ਕੁਛ ਕਰਨਾ, ਤਾਂ ਇਹ ਸਟਾਰਟ ਨੌਕਰੀ ਕਰਦੇ ਕਰਦੇ ਜੀ ਨਾਲ ਨਾਲ ਇਹ ਸਟਾਰਟ ਕੀਤਾ ਸੀਗਾ।
ਠੀਕ ਹੈ।
ਤੇ ਹਾਂ, ਅੱਜ ਅਸੀਂ ਸਕਸੈਸ ਹੋ ਗਏ ਹਾਂ ਤੇ ਬਹੁਤ ਖੁਸ਼ ਹਾਂ ਇੱਥੇ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਦੇ ਹੋਏ।
ਹੂੰ, ਜੇ ਦੇਖਿਆ ਜਾਵੇ ਆਸੇ ਪਾਸੇ ਨਾ ਬੀਬੀਆਂ ਦੀ ਲਾਈਨ ਟੁੱਟਦੇ ਆ, ਆਹ ਬੰਦਾ ਤਾਂ ਮੇਰੇ ਹਿਸਾਬ ਨਾਲ ਘੰਟਾ ਹੋ ਗਿਆ ਖਾਈ ਜਾਂਦੇ ਨੇ, ਇਹਨੂੰ ਪਤਾ ਹੀ ਨਹੀਂ।
ਇਹ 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 ਵੀਰੇ ਬੰਬਾਂ ਦਾ ਕਮਾਲ ਹੈ, ਇਹ ਜਿਹੜਾ ਮੂੰਹ 'ਚ ਆ ਕੇ ਫੜਦਾ ਜਦੋਂ
ਅਸੀਂ ਵੀ ਵੀਡੀਓ ਦੇਖ ਕੇ ਆਏ। ਅੱਛਾ, ਇਹ ਵੀ ਵੀਡੀਓ ਦੇਖ ਕੇ ਆਇਆ।
ਆਏ ਜੀ।
ਇਹਦਾ ਮਤਲਬ ਜਦੋਂ ਕੈਮਰਾ ਚੱਲਦਾ ਯਾਰ ਬੰਦਾ ਦੂਰ ਤੱਕ ਜਾਂਦਾ। ਇਹ
ਇਹ ਤਾਂ ਮੈਂ ਕਹਿੰਦਾ ਜੀ, ਇਹ ਤੁਸੀਂ ਦੱਸੋਗੇ।
ਇਹ ਕਹਿੰਦਾ ਅਸਲ ਦੇ ਵਿੱਚ ਕੈਮਰੇ ਦੀ ਮਾਰ ਇੰਨੀ ਆ, ਇੰਨੀ ਬੰਦੂਕ ਤੇ ਨਹੀਂ ਹੁੰਦੀ ਹਨਾ
ਇਹ ਤਾਂ ਇਹ ਇਹ ਬੰਬ ਵਾਲੀ ਮਾਰ, ਇਹ ਭਜਾਉਂਦੀ ਨਹੀਂ, ਇਹ ਮੋੜ ਕੇ ਲੈ ਕੇ ਆਉਂਦੀ ਹੈ।
ਯਾਰ। ਇੱਕ ਗੱਲ ਇਹ ਆ ਵੀ ਯਾਰ ਜਦੋਂ ਬੰਦਾ B.Tech ਕਰ ਲੈਂਦਾ ਹੈ ਨਾ, ਘਰਦਿਆਂ ਦਾ ਪ੍ਰੈਸ਼ਰ ਹੁੰਦਾ ਵੀ ਲੱਖਾਂ ਰੁਪਏ ਤੇਰੇ ਤੇ ਲਾਇਆ, ਤੂੰ ਪੜ੍ਹਨਾ, ਨੌਕਰੀ ਕਰ, ਬੈਂਗਲੌਰ ਚੱਲ ਜਾ, ਇੱਧਰ ਹੋ ਜਾ, ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਉਹ ਟਾਈਮਾਂ ਦੇ ਵਿੱਚ ਮੰਨ ਲਾ ਬੰਦਾ ਆਪਦਾ ਬਿਜ਼ਨਸ ਕੋਈ ਵੀ ਸ਼ੁਰੂ ਕਰਨਾ ਚਾਹੁੰਦਾ ਤੇ ਇੱਕ ਹੁੰਦਾ ਯਾਰ ਬੇਲੀਆਂ ਦੇ ਤਾਨੇ, ਆਪਾਂ ਕਹੀਏ
ਬਿਲਕੁਲ
ਮੇਰੇ ਰਿਸ਼ਤੇਦਾਰ ਹੋ ਗਏ, ਯਾਰ ਮਿੱਤਰ, ਉਹ ਕਹਿਣਗੇ ਯਾਰ ਪੜ੍ਹਨ ਵਾਸਤੇ ਗੋਲ ਗੱਪੇ ਰੇਹੜੀ ਲਾਉਣ ਵਾਸਤੇ ਥੋੜ੍ਹੀ ਬੰਦਾ ਤੈਨੂੰ ਪੜ੍ਹਾਇਆ ਸੀਗਾ। ਉਹ ਚੀਜ਼ਾਂ ਨੂੰ ਫਿਰ ਬੰਦਾ ਕਿਵੇਂ ਹੈਂਡਲ ਕਰਦਾ?
ਵੀਰੇ ਹੈਂਡਲ ਇੱਦਾਂ ਕਰਦਾ ਵੀਰੇ, ਜਦੋਂ ਮੈਨੂੰ ਦੋ ਪਲੇਟ ਛੋਲੇ ਆ ਸੌ ਦੇ ਕਰ ਦੇਣਾ। ਜਦੋਂ ਯਾਰੀ ਦੋਸਤੀ ਕਹਿੰਦੇ ਵਧੀਆ ਹੋਵੇ ਨਾ, ਤਾਂ ਤਾਨੇ ਘੱਟ ਤੇ ਸਾਥ ਜ਼ਿਆਦਾ ਮਿਲਦਾ ਜੀ।
ਜੀ।
ਤਾਂ ਯਾਰੀ ਦੀ ਯਾਰੀ ਦੋਸਤੀ ਦੇ ਸਾਥ ਨਾਲ ਹੀ ਇਹ ਸ਼ੁਰੂ ਕੀਤਾ ਸੀ। ਘਰਦਿਆਂ ਨੂੰ ਤਾਂ ਪਤਾ ਹੀ ਬਹੁਤ ਬਾਅਦ ਚੋਂ ਲੱਗਿਆ ਕਿ ਹਾਂ ਮੁੰਡਾ ਗੋਲਗੱਪੇ ਵੇਚਦਾ।
ਅੱਛਾ, ਤੇ ਜਦੋਂ ਪਤਾ ਲੱਗਿਆ ਮਾਣ ਕੀਤਾ ਤੇ ਪਿੱਛੇ ਡਾਂਗ ਚੱਕ ਕੇ ਆ ਗਏ ਵੀ ਆਹ ਕਿਹੜੇ ਕੰਮਾਂ 'ਚ ਪੈ ਗਿਆ, ਤੈਨੂੰ ਪੜ੍ਹਾਇਆ ਕਾਹਦੇ ਵਾਸਤੇ?
ਪਾਣੀ ਵਾਲਾ ਨਹੀਂ ਨਹੀਂ ਨਹੀਂ, ਬਾਪੂ ਨੇ ਸ਼ੁਰੂ ਤੋਂ ਸਪੋਰਟ ਕੀਤੀ ਤੇ ਅੱਜ ਤੱਕ ਕਰਦੇ ਆਏ ਨੇ ਜੀ।
ਅੱਛਾ,
ਕਦੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਕੀ ਕੰਮ ਕਰ ਰਿਹਾ, ਉਹ ਤਾਂ ਇਹ ਕਹਿੰਦੇ ਸੀ ਤੂੰ ਜੋ ਕਰਨਾ ਕਰ, ਅਸੀਂ ਤੇਰੇ ਨਾਲ ਆ।
ਉਹ ਠੀਕ ਹੈ।
ਤੇ ਹਾਂਜੀ ਹਾਂਜੀ ਕਰ ਰਹੇ ਜੀ, ਅਭੀ ਹੋ ਰਹਾ।
ਸਟੱਡੀ ਕਿਹੜੇ ਸਾਲ 'ਚ ਕੰਪਲੀਟ ਹੋਈ ਫਿਰ?
ਮੇਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਹੋ ਗਿਆ ਸੀਗਾ, ਇੰਜੀਨੀਅਰਿੰਗ ਕੰਪਲੀਟ ਹੋ ਗਈ ਸੀ।
ਇੰਜੀਨੀਅਰਿੰਗ ਕੰਪਲੀਟ ਹੋ ਗਈ, ਕਿੱਥੋਂ, ਸਵਾਈਡ ਤੋਂ ਕੀਤੀ ਸੀ?
ਹਾਂਜੀ, ਸਵਾਈਟ ਤੋਂ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਇਹ ਦੋ ਹਜ਼ਾਰ ਉੱਨੀ 'ਚ ਸ਼ੁਰੂ ਕੀਤਾ? ਉੱਨੀ ਤਾਂ ਯਾਰ ਆ ਗਿਆ ਸੀਗਾ ਕਰੋਨਾ 'ਚ।
ਹਾਂਜੀ, ਕਰੋਨਾ ਪੈਂਡੇਮਿਕ ਦੇ ਵਿੱਚ ਭਾਈ ਜੋਬ ਕਰਦੇ ਰਹੇ ਤੇ ਘਰੇ ਵੀ ਬੈਠੇ ਰਹੇ।
ਠੀਕ ਹੈ।
ਉਸ ਤੋਂ ਬਾਅਦ ਫਿਰ ਜੋਬ ਕੀਤੀ ਪੈਂਡੇਮਿਕ ਤੋਂ ਬਾਅਦ, ਤਾਂ ਜੋਬ ਦੇ ਨਾਲ ਨਾਲ ਇਹ ਸੈਟਅਪ ਸਟਾਰਟ ਕੀਤਾ ਸੀਗਾ ਕਿ ਹਾਂ ਕਿ ਅਸੀਂ ਇਸੇ ਨੂੰ ਸਕਸੈਸ ਕਰਾਂਗੇ। ਇਸ ਤੋਂ ਪਹਿਲਾਂ ਮੈਂ ਢਾਬਾ ਕੀਤਾ ਸੀ ਜੀ ਦਿੱਲੀ ਹਾਈਵੇ 'ਤੇ, ਉਹ ਪੈਂਡੇਮਿਕ ਦੇ ਕਾਰਨ ਬੰਦ ਕਰਨਾ ਪੈ ਗਿਆ ਸੀ।
ਅੱਛਾ, ਹਾਂ
ਫਿਰ ਦੁਬਾਰਾ ਕਹਿੰਦੇ ਨੇ ਕਿ ਹਾਂ ਪੰਜਾਬੀ ਕਿੱਥੇ ਟਲਦਾ, ਤੇ ਫਿਰ ਦੁਬਾਰਾ ਉੱਠੀ ਕਿ ਹਾਂ ਨਹੀਂ ਹੁਣ ਫਿਰ ਕੁਛ ਕਰਨਾ, ਤਾਂ ਫਿਰ ਇਹ ਗੋਲਗੱਪਿਆਂ ਦਾ ਕੰਮ ਸ਼ੁਰੂ ਕੀਤਾ ਸੀ।
ਹਾਂ, ਸਿਆ
ਤੇ ਅੱਜ ਮਹਾਰਾਜ ਨੇ ਭਾਗ ਲਾਏ, ਅੱਜ ਕੋਈ ਕਮੀ ਨਹੀਂ, ਅੱਜ ਸਾਡਾ ਇੱਥੇ ਹੀ ਕੈਨੇਡਾ ਜੀ।
ਲੈਣਾ ਨਹੀਂ ਟੁੱਟਦੀਆਂ ਇੱਥੇ। ਕਹਿੰਦਾ ਨਾ ਇੱਕ ਇਹ ਵੀ ਗੱਲ ਕਹਿੰਦਾ ਵੀ ਜਿੱਡਾ ਵੱਡਾ ਸਿਰ ਹੈ ਨਾ ਓਡਾ ਵੱਡਾ ਦਰਦ, ਮਤਲਬ ਜਿੱਡਾ ਵੱਡਾ ਬਿਜ਼ਨਸ ਹੁੰਦਾ ਓਨਾ ਹੀ ਉਹ ਸਿਸਟਮ ਦੇ ਵਿੱਚ ਹੁੰਦਾ।
ਬਿਲਕੁਲ
ਇਹ ਕਿੱਦਾਂ ਯਾਰ ਬੰਦੇ ਨੂੰ ਸ਼ੁਰੂਆਤ ਕਰਨੀ ਚਾਹੀਦੀ ਹੈ? ਮੰਨ ਲਾ ਜਿਵੇਂ ਤੁਸੀਂ ਨਾ ਕਿ ਰੇਹੜੀ ਤੋਂ ਸ਼ੁਰੂਆਤ ਕੀਤੀ, ਵੈਸੇ ਵਕਤ ਆਪਾਂ ਥ੍ਰੀ ਵੀ ਵਨ ਮੋਹਾਲੀ ਦੇ ਵਿੱਚ ਖੜੇ ਹਨਾ, ਤੇ ਇਹਦਾ ਕੀ ਨੁਕਸਾਨ ਆ, ਕੀ ਫਾਇਦਾ ਹੁੰਦਾ ਇਹ ਸਾਰੀਆਂ ਚੀਜ਼ਾਂ ਦਾ?
ਬਿਲਕੁਲ ਜੀ ਬਿਲਕੁਲ। ਕੋਈ ਨੁਕਸਾਨ ਨਹੀਂ ਹੈ ਜੀ। ਕੋਈ ਵੀ ਚੀਜ਼ ਅਸੀਂ ਕਰਦੇ ਹਾਂ ਨਾ, ਕੋਈ ਨਾ ਕੋਈ ਐਕਸਪੀਰੀਅੰਸ ਦੇ ਕੇ ਹੀ ਜਾਂਦੀ ਹੈ। ਕੋਈ ਵੀ ਕੰਮ ਹੋਵੇ, ਕੋਈ ਕੰਮ ਛੋਟਾ ਵੱਡਾ ਨਹੀਂ, ਉਹਨੇ ਕੋਈ ਨਾ ਕੋਈ ਐਕਸਪੀਰੀਅੰਸ ਦੇਣਾ ਹੀ ਹੈ।
ਹੂੰ
ਬੁਕੇ ਡੋਨੇ ਦੇ ਪਹਿਲਾਂ। ਤੇ ਹੁਣ ਇਹ ਹੈ ਕਿ ਇਹ ਇਹਨੂੰ ਕਰਨ ਦੇ ਨਾਲ ਬਾਜ਼ਾਰ ਦੇ ਵਿੱਚ ਰਹਿ ਕੇ। ਸਤਿ ਸ਼੍ਰੀ ਅਕਾਲ ਜੀ। ਕਿੰਨੇ ਰੁਪਏ? ਚਾਲੀ ਰੁਪਏ ਪਲੇਟ ਹੈ ਜੀ। ਠੀਕ ਹੈ, ਦੋ ਪਲੇਟਾਂ ਕਰ ਦਿੰਦੇ ਹਾਂ। ਤੇ ਇੰਨੇ ਲੋਕਾਂ ਨਾਲ ਅਟਰੈਕਸ਼ਨ ਹੁੰਦੀ ਹੈ, ਲੋਕ ਅਸੀਂ ਕਿਤੇ ਜਾਂਦੇ ਹਾਂ ਸਾਨੂੰ ਪਛਾਣਦੇ ਨੇ ਕਿ ਹਾਂ ਇਹ ਉਹੀ ਮੁੰਡਾ ਜਿਹੜਾ ਥ੍ਰੀ ਬੀ ਟੂ ਦੇ ਵਿੱਚ ਖੜਦਾ, ਗਿਆਰਾਂ ਫੇਸ 'ਚ ਸਾਡੀ ਦਸ ਫੇਸ 'ਚ ਦੁਕਾਨ ਹੈ।
ਹੂੰ
ਹੁਣ ਅੱਜ ਤਿੰਨ ਦੁਕਾਨਾਂ ਨੇ ਸਾਡੀ ਮੋਹਾਲੀ ਸ਼ਹਿਰ ਦੇ ਵਿੱਚ, ਤੇ ਸਾਨੂੰ ਫੋਨ ਆਉਂਦੇ ਆ ਕਿ ਹਾਂ ਤੁਸੀਂ ਸਾਡੇ ਸ਼ਹਿਰ 'ਚ ਵੀ ਆਓ, ਇੱਥੇ ਵੀ ਆਓ।
ਹੂੰ ਠੀਕ ਹੈ।
ਜਲੰਧਰ ਤੋਂ ਸਾਨੂੰ ਫੋਨ ਆਉਂਦਾ, ਅੰਮ੍ਰਿਤਸਰ ਤੋਂ ਸਾਨੂੰ ਫੋਨ ਆਉਂਦਾ ਜੀ।
ਹੂੰ
ਤੇ ਇਹ ਨਾ ਸੋਚੋ ਕਿ ਕੰਮ ਛੋਟਾ ਕਿ ਵੱਡਾ, ਸ਼ੁਰੂ ਕਰੋ, ਦੇਖੋ ਕਿ ਉਹ ਤੋਂ ਤੁਹਾਨੂੰ ਮਿਲ ਕੀ ਰਿਹਾ।
ਹੂੰ ਇੱਕ ਇਹ ਵੀ ਹੈ ਗੁਰਕੀਰਤ, ਹਰੇਕ ਬੰਦਾ ਕਹਿ ਜਾਂਦਾ ਵੀ ਭਾਈ ਜਿਹੜਾ ਹੈਗਾ ਛੋ ਜਿਹੜਾ ਰੇਹੜੀਆਂ ਲਾਉਣਾ ਛੋਟੇ ਕੰਮਾਂ 'ਚ ਬਚਤ ਹੈ ਹਨਾ, ਕਰਕੇ ਕੋਈ ਜਿਹੜਾ ਹੈਗਾ ਦੇਖਣ ਨੂੰ ਤਿਆਰ ਨਹੀਂ ਹੁੰਦਾ, ਅਗਲਾ ਕਹਿੰਦਾ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਫਿਰ ਅਗਲਾ ਕਹਿੰਦਾ ਯਾਰ ਜਿਹੜੇ ਫਲਾਨੇ ਬਾਹਰੋਂ ਆਏ ਇੱਧਰੋਂ ਆ ਗਏ, ਉਹ ਸਾਰੇ ਚੀਜ਼ਾਂ ਦੇ ਕਬਜ਼ ਹੋਵੇ ਹਨਾ। ਜਿੰਨਾ ਚਿਰ ਅਸੀਂ ਆਪ ਨਾ ਮੈਦਾਨ 'ਚ ਆਵਾਂਗੇ, ਆਪਾਂ ਦੂਜਿਆਂ ਨੂੰ ਦੇਖ ਦੇਖ ਕੇ ਕਿਵੇਂ ਇਕੱਲਾ ਕੰਟਰੋਵਰਸੀ ਕਰਕੇ ਤਾਂ ਨਹੀਂ ਹੋ ਜਾਣਾ।
ਪਤਾ ਬਿਲਕੁਲ, ਇਹ ਤਾਂ ਜੀ ਇਹ ਅੱਜ ਹੁਣ ਦੌਰ ਬਹੁਤ ਬਦਲ ਗਿਆ, ਹੁਣ ਸਪੋਰਟ ਕਰਨ ਵਾਲੇ ਜ਼ਿਆਦਾ ਨੇ। ਮੈਂ ਨਹੀਂ ਕਹਿੰਦਾ ਕਿ ਅੱਜ ਦੇ ਟਾਈਮ 'ਚ ਲੱਤਾਂ ਖਿੱਚਣ ਵਾਲੇ ਕੋਈ ਨਹੀਂ ਹੈ ਜੀ।
ਅੱਛਾ,
ਤੇ ਅੱਜ ਹੁਣ ਸਾਨੂੰ ਸਾਰੇ ਮੇਰੇ ਕੋਲ ਅੱਜ ਤੱਕ ਉਹੀ ਕਸਟਮਰ, ਉਹੀ ਮਤਲਬ ਕਿ ਕਹਿੰਦੇ ਆ ਨਾ ਕਿ ਹਾਂ ਪਿਆਰੇ ਆਏ ਆ ਆਪਣੇ, ਕਿ ਜਿਨ੍ਹਾਂ ਨੇ ਸਾਨੂੰ ਸਪੋਰਟ ਹੀ ਕਰੀ ਆ, ਅੱਜ ਤੱਕ ਕਦੀ ਨਹੀਂ ਕਿਹਾ ਕਿ ਹਾਂ ਤੂੰ ਇਹ ਕੰਮ ਕਿਉਂ ਕਰ ਰਿਹਾ। ਉਹਨਾਂ ਨੇ ਕਿਹਾ ਸ਼ਾਬਾਸ਼ ਮੁੰਡਿਆ ਵੀ ਤੂੰ ਇਹ ਕੰਮ ਕਰ ਰਿਹਾ।
ਹਾਂ ਬਿਲਕੁਲ।
ਬਿਲਕੁਲ ਜੀ।
ਗੁਰਕੀਰਤ, ਜਦੋਂ ਕਿਸੇ ਨੇ ਬਿਜ਼ਨਸ ਸ਼ੁਰੂ ਕਰਨਾ ਹੁੰਦਾ ਹੈ ਨਾ, ਉਹਦੇ ਦਿਮਾਗ ਦੇ ਵਿੱਚ ਕੀ ਆਈਡੀਆ ਚਾਹੀਦਾ, ਕਿੱਦਾਂ ਤੂੰ ਮਤਲਬ ਜਿਹੜਾ ਨਵੇਂ ਬੰਦੇ ਨੂੰ ਸਟਾਰਟਅਪ ਨੂੰ ਕਿੱਦਾਂ ਕਹੇਂਗਾ ਜਿਹਨਾਂ 'ਚ ਮਤਲਬ
ਵੀਰੇ ਸੋਚੋ ਨਾ, ਇਹ ਦੇਖ ਲਓ ਕਿ ਤੁਹਾਨੂੰ ਪਸੰਦ ਕੀ ਹੈ, ਤੁਸੀਂ ਕੀ ਕਰ ਸਕਦੇ ਹੋ ਤੇ ਸ਼ੁਰੂ ਕਰ ਦਿਓ।
ਹੂੰ
ਇਹ ਨਹੀਂ ਸੋਚਣਾ ਕਿ ਉਹ
ਇਹ ਸ਼ੁਰੂ ਫਿਰ ਬੰਦਾ ਕਹਿੰਦਾ ਮੇਰੇ ਕੋਲ ਪਹਿਲਾਂ ਪੈਸੇ ਹੋਣੇ ਚਾਹੀਦੇ ਆ।
ਸਕਸੈਸ ਨਾ। ਵੀਰੇ ਪੈਸੇ ਨਾਲ ਜੇ ਕੰਮ ਹੁੰਦਾ ਹੁੰਦਾ ਨਾ ਤਾਂ ਅੱਜ ਮੈਂ ਕਿੱਥੇ ਖੜਾ ਹੁੰਦਾ ਇੱਥੇ।
ਅੱਛਾ,
ਮੈਂ ਇੰਨੇ ਕੁ ਟੇਬਲ ਤੇ ਲਾ ਕੇ ਖੜਾ ਹੋਇਆ ਸੀਗਾ, ਦੋ ਗੜਵੀਆਂ ਰੱਖ ਕੇ ਗੋਲਗੱਪੇ ਵੇਚਣ ਲੱਗਿਆ ਸੀ, ਅੱਜ ਤਿੰਨ ਦੁਕਾਨਾਂ ਨੇ ਮੇਰੀਆਂ। ਜੇ ਪੈਸੇ ਨਾਲੇ ਹੋਣਾ ਹੁੰਦਾ ਫਿਰ ਨੌਕਰੀ ਉਹ ਕਰਦਾ ਹੁੰਦਾ ਜੀ ਮੈਂ ਹੁਣ।
ਠੀਕ ਹੈ। ਨਹੀਂ ਯਾਰ, ਨੌਕਰੀ ਦੇ ਵਿੱਚ ਵਧੀਆ ਸੀ, ਤੂੰ ਸਵੇਰੇ ਨੌ ਵਜੇ ਜਾਂਦਾ, ਕੋਟ ਪੈਂਟ ਜਾਂ ਪਾ ਜਾਂਦਾ, ਪੰਜ ਵਜੇ ਘਰੇ ਆ ਜਾਂਦਾ, ਛੇ ਵਜੇ।
ਵੀਰੇ ਕਿੱਥੇ ਸੋਹਣਾ ਲੱਗਦਾ ਉਹ, ਜਿਹੜਾ ਪਾ ਕੇ ਜਾਂਦਾ ਉਹਨੂੰ ਪੁੱਛੋ, ਦੂਆ ਜਿਹੜਾ ਦੇਖਦਾ ਉਹਨੂੰ ਸੋਹਣਾ ਲੱਗਦਾ।
ਨਹੀਂ ਵਧੀਆ ਯਾਰ।
ਜਿਹੜਾ ਪਾ ਕੇ ਜਾਂਦਾ ਉਹਨੂੰ ਪੁੱਛਿਓ ਵੀ ਉਹ ਕਿੰਨਾ ਟਾਈਟ ਹੈ। ਹਲੋ ਜੀ ਪਲੀਜ਼।
ਅੱਛਾ, ਤੇ
आ सेव पूरी है ना आपकी, वो सेपरेटली प्लेट लग जाएगी। मीन्स की आपको ड्राई गोलगप्पे लगाने हैं ना, वो सेपरेटली प्लेट लग जाएगी। गोलगप्पे मैम।
ਨਾਲ ਨਾਲ ਗੋਲ ਗੱਪੇ ਤੇ ਨਾਲੇ ਤੇਰਾ ਜਿਹੜਾ ਪੈਟ ਡਾਇਲੌਗ ਆ ਯਾਰ, ਉਹ ਜ਼ਰੂਰ ਸੁਣਾ ਯਾਰ।
ਕਹਿੰਦੇ ਮੰਤਰੀ ਨਾ ਕਰੇ ਡਿਮਾਂਡਾਂ ਪੂਰੀਆਂ, ਲੱਗਣੇ ਹੀ ਨੇ ਧਰਨੇ। ਮੈਂ ਗੋਲਗੱਪੇ ਦਾ ਖਵਾ ਦਾਂ ਵੀਰੇ, ਪਰ ਕਿੱਥੋਂ ਕੁੜੀਆਂ ਦੇ ਨਖਰੇ ਪੂਰੇ ਕਰਨੇ।
ਨਹੀਂ ਫਿਰ ਕੁੜੀਆਂ ਖੜੀਆਂ, ਉਹਨਾਂ ਨੇ ਗੁੱਸਾ ਕਰ ਜਾਣਾ, ਕਹਿਣਾ
ਨਹੀਂ ਕੁੜੀਆਂ ਨੇ ਗੋਲਗੱਪੇ ਤਾਂ ਖਵਾਏ ਦੇਣੇ ਅਸੀਂ, ਤਾਂ ਹੀ ਤਾਂ ਅਸੀਂ ਸੂਜੀ ਵਾਲੇ ਨਹੀਂ ਰੱਖੇ
ਇਹ ਇਹ ਇਹਦਾ ਚ ਕੀ ਫਰਕ ਹੁੰਦਾ ਵੀ ਸੂਜੀ ਵਾਲੇ ਤੇ ਦੂਜਿਆਂ ਚ?
ਵੀਰੇ। ਨਖਰੇ ਬਹੁਤ ਮਾਰਦੀਆਂ ਕੁੜੀਆਂ, ਕੀ ਕਰੀਏ। ਚਾਟ ਪਾਪੜੀ, ਗੋਲਗੱਪੇ ਪਾਣੀ ਵਾਲੇ, ਦਹੀਂ ਵਾਲੇ, ਪਾਓ ਭਾਜੀ ਤੇ ਸੇਵ ਪੂਰੀ।
ਹੂੰ
ਤੇ ਹੁਣ ਅਸੀਂ ਸ਼ੁਰੂ ਕਰਨ ਚੱਲੇ ਹਾਂ ਜੀ ਲੱਛਾ ਟਿੱਕੀ ਤੇ ਟੋਕਰੀ ਚਾਟ, ਲੱਛਾ ਟੋਕਰੀ ਚਾਟ ਤੇ ਪਾਲਕ ਪੱਤਾ ਚਾਟ।
ਵੈਸੇ ਯਾਰ ਥ੍ਰੀ ਬੀ ਟੂ ਦੇ ਵਿੱਚ ਬੰਦੇ ਤਾਂ ਵੈਸੇ ਤੇਰੇ ਵਰਗੇ ਨੌਜਵਾਨ ਮੁੰਡੇ ਤਾਂ ਬਣ ਠਣ ਕੇ ਘੁੰਮਦੇ ਆ, ਤੇ ਤੂੰ ਵੈਸੇ ਇੱਕ ਗੱਲ ਆ ਵੀ ਤੂੰ ਨਾਲ ਨਾਲ ਇੱਧਰ ਫਿਰ
ਦੋ ਦਿਨ ਉਹ ਘੁੰਮਦੇ ਆ, ਅਸੀਂ ਬਣ ਠਣ ਕੇ ਕੰਮ ਕਰ ਲਈਦਾ ਜੀ, ਬਸ ਫਰਕ ਇੰਨਾ ਕੀ ਹੈ।
ਤੇ ਅੱਠ ਵਜੇ ਤੋਂ ਬਾਅਦ ਫਿਰ ਤੂੰ ਬਣ ਠਣ ਕੇ ਤੁਰਨ ਲੱਗ ਪੈਣਾ।
ਨਹੀਂ ਅੱਠ ਵਜੇ ਤੱਕ, ਅੱਠ ਵਜੇ ਤੋਂ ਬਾਅਦ ਹਿੰਮਤ ਹੀ ਨਹੀਂ ਰਹਿੰਦੀ ਘੁੰਮਣ ਜੋਗੀ। ਕਹਿੰਦੇ ਮੁੰਡੇ ਜੱਟਾਂ ਦੇ ਆਉਂਦੇ ਨੇ ਦੇਖਣ ਥ੍ਰੀ ਵੀ ਟੂ ਚ ਪਟੋਲੇ, ਆਜੋ ਜੀ ਖਵਾਈਏ ਤੁਹਾਨੂੰ ਪਾਣੀ ਦੇ ਗੋਲੇ। ਮੰਤਰੀ ਨਾ ਕਰੇ ਡਿਮਾਂਡਾਂ ਪੂਰੀਆਂ, ਲੱਗਣੇ ਹੀ ਨੇ ਧਰਨੇ। ਮੈਂ ਗੋਲ ਗੱਪੇ ਦਾ ਖਵਾਦਾ, ਕਿੱਥੋਂ ਕੁੜੀਆਂ ਦੇ ਨਖਰੇ ਪੂਰੇ ਕਰਨੇ। Thank you. ਕਿੰਨੀਆਂ ਪਲੇਟਾਂ ਕਰਨੀਆਂ ਜੀ?
ਗੁਰਕੀਰਤ, ਮੈਂ ਅਸਲ ਦੇ ਵਿੱਚ ਇਹ ਗੁਰਕੀਰਤ ਜਿਹੜੀ ਇੰਟਰਵਿਊ ਆਪਣੀ ਭਾਵੇਂ ਪੰਜ ਦਸ ਮਿੰਟ ਦੀ, ਮਤਲਬ ਦੋ ਘੰਟੇ ਹੋ ਗਏ ਲਗਭਗ, ਹੈ ਇੱਕ ਸਕਿੰਟ ਵੀ ਤੂੰ ਵਿਹਲਾ ਨਹੀਂ ਰਿਹਾ, ਹੈਨਾ?
ਹਾਂਜੀ।
ਤੇ ਯਾਰ ਬਾਬਾ ਫਿਰ ਐਡਾ ਕਿਹੜੇ ਹਿਸਾਬ ਨਾਲ ਕੰਮ ਸਾਂਭਦਾ ਇਹ ਸਾਰਾ?
ਨਾ ਬਿਲਕੁਲ ਨਹੀਂ ਵੀਰੇ, ਮਹਾਰਾਜ ਦੀ ਕਿਰਪਾ ਤੇ ਬਾਕੀ ਕਸਟਮਰਾਂ ਦਾ ਭਰੋਸਾ ਤੇ ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ 'ਚ ਰਹੀਦਾ, ਚੜ੍ਹਦੀ ਕਲਾ 'ਚ ਰੱਖਿਆ ਹੋਇਆ।
ਤੇ ਵਾਕਈ ਦੋ ਹੀ ਚ, ਇੱਕ ਤਾਂ ਡੱਬੇ 'ਚ ਪੈਸੇ ਡਿੱਗਦੇ ਰਹਿੰਦਾ, ਦੂਜੇ ਪਾਸੇ ਲੰਬੂ ਬੋਲਦਾ ਰਹਿੰਦਾ, ਹੈਨਾ? ਸੋ ਅਸਲ ਦੇ ਵਿੱਚ ਲੰਬੂ ਰੱਖਿਆ ਹੋਇਆ,
ਲੰਬੂ ਲੰਬੂ ਦਾ ਰੱਖਿਆ ਜੀ ਇੱਥੇ, ਆਪਾਂ ਲੰਬੂ ਕੰਮ ਤੇ ਰੱਖਿਆ।
ਦੇਖ ਲਓ ਵੀ ਲੰਬੂ ਕੰਮ ਤੇ ਰੱਖੀ ਬੈਠਾ ਤੇਰਾ ਯਾਰ। ਵਾਕਈ ਇੱਕ ਗੱਲ ਆ, ਜੇਕਰ ਸਾਡੇ ਇੱਕ ਵੱਡੀ ਬਿਮਾਰੀ ਵੀ ਲੋਕ ਕੀ ਕਹਿਣਗੇ, ਹੈਨਾ, ਉਹ ਵਾਲੀ ਜੇ ਬਿਮਾਰੀ ਟੁੱਟ ਜੇ ਤਾਂ ਫਿਰ ਥੋੜਾ ਜਿਹਾ ਮੈਨੂੰ ਲੱਗਦਾ ਫਿਰ ਆਪਾਂ ਨੂੰ ਲੋਕ ਕੀ ਕਹਿਣਗੇ, ਆਪਾਂ ਲੋਕਾਂ ਨੂੰ ਕੀ ਕਹਾਂਗੇ, ਉਹ ਜ਼ਿਆਦਾ ਮੈਟਰ ਕਰਨ ਲੱਗ ਪੈਂਦਾ, ਹੈਨਾ?
ਬਿਲਕੁਲ ਜੀ ਬਿਲਕੁਲ।
ਸੋ ਬਾਕੀ ਜੇਕਰ ਤੁਸੀਂ ਜੇਕਰ ਆਪਣਾ ਕਿ ਥ੍ਰੀ ਬੀ ਵਨ ਦੇ ਵਿੱਚ ਆਓ ਤਾਂ ਜਨਤਾ ਮਾਰਕੀਟ ਦੇ ਬਿਲਕੁਲ ਆਪੋਜ਼ਿਟ ਸੈਕਟਰ ਸੱਠ ਮੋਹਾਲੀ ਦੇ ਵਿੱਚ ਤੁਸੀਂ ਜਿਹੜਾ ਹੈਗਾ ਆਪਾਂ ਕਿ ਗੁਰਕੀਰਤ ਤੋਂ ਆ ਕੇ ਆਹ ਸਾਰਾ ਸਮਾਨ ਜਿਹੜਾ ਖਾ ਪੀ ਸਕਦੇ ਹੋ। ਵਾਕਈ ਦੇਖੋ, ਜੇਕਰ ਇੰਨਾ ਵੱਡੇ ਸ਼ਹਿਰਾਂ ਦੇ ਵਿੱਚ ਜਿਹੜਾ ਗੁਰਕੀਰਤ ਵਰਗੇ ਪੜ੍ਹੇ ਲਿਖੇ ਨੌਜਵਾਨ ਆਪਦਾ ਕੰਮ ਸ਼ੁਰੂ ਕਰ ਸਕਦੇ। ਗੁਰਕੀਰਤ, ਚਾਰ ਸਾਲ ਹੋਏ ਆਪਾਂ ਨੂੰ, ਚਾਰ ਚਾਰ ਸਾਲ ਦੇ ਵਿੱਚ ਤੁਸੀਂ ਮਾਰਾ ਦੋ ਪੀਪੀਆਂ ਤੋਂ ਕੰਮ ਸ਼ੁਰੂ ਕੀਤਾ, ਅੱਜ ਤਿੰਨ ਤੁਹਾਡੇ ਜਿਹੜੇ ਸ਼ਾਪਸ ਨੇ, ਹੈਨਾ?
ਹਾਂਜੀ, ਚਾਰ ਸਾਲ ਹੋ ਗਏ ਜੀ, ਤਿੰਨ ਆਊਟਲੈਟ ਨੇ ਜੀ। ਹਾਂਜੀ ਹਾਂਜੀ।
ਸੋ ਬੜਾ ਚੰਗਾ ਲੱਗਿਆ। ਬਾਕੀ ਅੱਜ ਥੋੜਾ ਬਿਜੀ ਸੀਗੇ, ਕਿਸੇ ਦਿਨ ਵਿਹਲੇ ਹੋ ਕੇ ਆਵਾਂਗੇ, ਫਿਰ ਆਪਾਂ ਸਮਾਰ ਕੇ ਕਰਾਂਗੇ, ਹੈਨਾ?
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।